ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀਓ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪਹਿਲਾ। ਆਪੇ ਸ਼ਬਦ ਆਪੇ ਨੀਸਾਨ, ਆਪੇ ਸੁਰਤਾ ਆਪੇ ਜਾਣ। ਆਪੇ ਕਰ ਕਰ ਵੇਖੈ ਤਾਣ, ਤੂੰ ਦਾਤਾ ਨਾਮ ਪਰਵਾਣ। ਆਪੇ ਸ਼ਬਦ ਆਪੇ ਨੀਸਾਨ, ਆਪੇ ਸੁਰਤਾ ਆਪੇ ਜਾਣ। ਆਪੇ ਕਰ ਕਰ ਵੇਖੈ ਤਾਣ, ਤੂੰ ਦਾਤਾ ਨਾਮ ਪਰਵਾਣ। ਐਸਾ ਨਾਮ ਨਿਰੰਜਨ ਦੇਉ, ਹਉ ਜਾਚਕ ਤੂੰ ਅਲਖ ਅਭੇਉ। ਰਹਾਉ। ਮਾਇਆ ਮੋਹ ਧਰ ਘਟੀ ਨਾਰ, ਭੂੰਡੀ ਕਾਮਣ ਕਾਮਣਿਆਰ। ਰਾਜ ਰੂਪ ਝੂਠਾ ਦਿਨ ਚਾਰ, ਨਾਮ ਮਿਲੈ ਚਾਨਣ ਅੰਧਿਆਰ। ਝੱਖ ਛੋਡੀ ਸਹਸਾ ਨਹੀਂ ਕੋਏ, ਬਾਪ ਦਿਸੈ ਵੈਜਾਤ ਨ ਹੋਏ। ਏਕੇ ਕਉ ਨਾਹੀ ਭਉ ਕੋਏ, ਕਰਤਾ ਕਰੇ ਕਰਾਵੈ ਸੋਏ। ਸ਼ਬਦ ਮੋਏ ਮਨ ਮਨ ਤੇ ਮਾਰਿਆ, ਠਾਕ ਰਹੇ ਮਨ ਸਾਚੈ ਧਾਰਿਆ।
ਅਵਰ ਨ ਸੂਝੈ ਗੁਰ ਕਉ ਵਾਰਿਆ, ਨਾਨਕ ਨਾਮ ਰਤੇ ਨਿਸਤਾਰਿਆ। ਅਵਰ ਨ ਸੂਝੈ ਗੁਰ ਕਉ ਵਾਰਿਆ, ਨਾਨਕ ਨਾਮ ਰਤੇ ਨਿਸਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਤਿਕਾਰਯੋਗ ਸਾਧ ਸੰਗਤ, ਅਤੀ ਸਤਿਕਾਰਯੋਗ ਸਰਦਾਰ ਗੁਰਪਾਲ ਸਿੰਘ ਜੀ, ਸੁਪੁੱਤਰ ਸਾਬਕਾ ਸਿੰਘ ਸਾਹਿਬ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ, ਅਕਾਲ ਪੁਰਖ ਪਰਮੇਸ਼ਵਰ ਪ੍ਰਮਾਤਮਾ ਵੱਲੋਂ ਬਖਸ਼ੀ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ। ਤਿਨਾਂ ਦੇ ਨਿਮਿਤ ਆਪ ਸੰਗਤ ਨੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰੇ ਆਪ ਸੰਗਤ ਦੀ ਕੀਤੀ ਅਰਦਾਸ ਬੇਨਤੀ ਗੁਰੂ ਚਰਨਾਂ 'ਚ ਪ੍ਰਵਾਨ ਹੋਵੇ, ਵਿਛੜੀ ਆਤਮਾ ਨੂੰ ਸਦੀਵ ਕਾਲ ਲਈ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਭੁੱਖ ਵਸਦੇ ਪਰਿਵਾਰ ਨੂੰ ਸਤਿਗੁਰੂ ਭਾਣਾ ਮੰਨਣ ਦਾ ਬਲ ਬਖਸ਼ਣ ਦੇ, ਅਰੋਗਤਾ ਤੰਦਰੁਸਤੀਆਂ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਚੜ੍ਹਦੀ ਕਲਾ ਬਖਸ਼ਣ। ਮੈਂ ਜ਼ਿਆਦਾ ਸਮਾਂ ਨਾ ਲਵਾਂ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵੱਲੋਂ ਸਰਦਾਰ ਗੁਰਪਾਲ ਸਿੰਘ ਜੀ ਦੇ ਸੁਪੁੱਤਰ ਰਾਜਵੀਰ ਸਿੰਘ ਜੀ, ਪੋਤਰਾ ਸਿੰਘ ਸਾਹਿਬ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਜੀ, ਉਹਨਾਂ ਨੂੰ ਦਸਤਾਰ ਦਿੱਤੀ ਜਾਵੇਗੀ। ਦਸਤਾਰ ਦੇਣਗੇ ਗੁਰਦੁਆਰਾ ਸਾਹਿਬ ਦੇ ਮੀਤ ਪ੍ਰਧਾਨ ਬੀਬੀ ਰਵਿੰਦਰ ਕੌਰ ਜੀ। ਸਰਦਾਰ ਰਾਜਵੀਰ ਸਿੰਘ ਜੀ ਨੂੰ ਬੇਨਤੀ ਹੈ ਕਿ ਗੁਰੂ ਸਾਹਿਬ ਦੇ ਸਨਮੁਖ ਆਉਣ ਤੇ ਦਸਤਾਰ ਪ੍ਰਾਪਤ ਕਰਨ ਜੀ।
ਧੰਨਵਾਦ ਵਾਲੀ ਗੱਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਵੇਂ ਕਿ ਆਪ ਸੰਗਤ ਦੇ ਵਿੱਚ ਹਰ ਵਰਗ ਤੋਂ ਬਹੁਤ ਹੀ ਪਤਵੰਤੇ ਸੂਝਵਾਨ ਸੱਜਣ ਸਿੱਖ ਸੱਜਣ ਜਿੱਥੇ ਸੰਗਤੀ ਰੂਪ ਵਿੱਚ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਸੱਜਣ ਮਿੱਤਰ ਰਿਸ਼ਤੇਦਾਰ ਸਾਰੇ ਪਹੁੰਚੇ ਨੇ, ਉੱਥੇ ਬਹੁਤ ਹੀ ਸੂਝਵਾਨ ਬੁਲਾਰੇ ਸੱਜਣ ਵੀ ਪਹੁੰਚੇ ਨੇ, ਪਰ ਸਮਾਂ ਥੋੜ੍ਹਾ ਹੋਣ ਕਰਕੇ ਸਾਰਿਆਂ ਨੂੰ ਸਮਾਂ ਨਹੀਂ ਦਿੱਤਾ ਜਾਂਦਾ। ਇਸ ਕਰਕੇ ਸਿੰਘ ਸਾਹਿਬ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਜੀ ਆਪ ਹੀ ਪਹੁੰਚੀਆਂ ਸਮੂਹ ਸੰਗਤਾਂ ਦਾ ਸਾਰਿਆਂ ਦਾ ਆਪਣੇ ਵੱਲੋਂ ਪਰਿਵਾਰ ਵੱਲੋਂ ਧੰਨਵਾਦ ਕਰਨਗੇ, ਕੁਝ ਚੰਦ ਸ਼ਬਦ ਆਖਣਗੇ। ਬੜੀ ਅਨੋਖੀ ਖੇਡ ਹੈ ਪਿਆਰਿਓ, ਕਿ ਪ੍ਰੋਫੈਸਰ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਅੰਦਰ ਬੜੇ ਖੁਸ਼ੀ ਗਮੀ ਦੇ ਸਮਾਗਮਾਂ ਵਿੱਚ ਜਾਂ ਭੋਗ ਦੇ ਸਮਾਗਮਾਂ ਵਿੱਚ, ਕਿਤੇ ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਕੀਰਤਨ ਕਥਾ ਵਿਚਾਰਾਂ ਦੇ ਰਾਹੀਂ ਗੁਰੂ ਨਾਨਕ ਦੇ ਸੱਚ ਦੇ ਹੋਕੇ ਨੂੰ ਬੜੀ ਡੰਕੇ ਦੀ ਚੋਟ ਨਾਲ ਪ੍ਰਚਾਰ ਪ੍ਰਸਾਰ ਕੀਤਾ। ਉਥੇ ਅੱਜ ਐਸੀ ਖੇਡ ਬਣੀ ਕਿ ਆਪਣੇ ਪੁੱਤਰ ਦੇ ਭੋਗ ਤੇ ਹੀ, ਬੇਟੇ ਦੇ ਭੋਗ ਤੇ ਆਪ ਸੰਗਤ ਦੇ ਨਾਲ ਕੁਝ ਬਚਨ ਸਾਂਝੇ ਜਿੱਥੇ ਕਰਨੇ ਨੇ, ਆਪ ਧੰਨਵਾਦ ਕਰਨਾ ਹੈ। ਸੋ ਉਥੇ ਗੁਰੂ ਸਾਹਿਬ ਦੀ ਬੜੀ ਇਹਨਾਂ ਤੇ ਅਪਾਰ ਕਿਰਪਾ ਹੈ ਕਿ ਇੱਕ ਬਾਪ ਦੇ ਹੁੰਦਿਆਂ ਜਦੋਂ ਪੁੱਤਰ ਚੜ੍ਹਾਈ ਕਰ ਜਾਏ ਤੇ ਸੱਚਮੁੱਚ ਦੁਨੀਆ ਦੀ ਕਹਾਵਤ ਹੈ ਕਿ ਇਸ ਤੋਂ ਵੱਡਾ ਕੋਈ ਦੁੱਖ ਨਹੀਂ ਹੋ ਸਕਦਾ। ਪਰ ਅਸੀਂ ਦੇਖਿਆ ਕਿ ਪਿਛਲੇ ਸਮੇਂ ਤੋਂ ਕਿ ਪ੍ਰੋਫੈਸਰ ਸਾਹਿਬ ਅਡੋਲ ਬੈਠੇ ਨੇ, ਚੜ੍ਹਦੀ ਕਲਾ ਵਿੱਚ ਬੈਠੇ ਨੇ। ਜੇ ਇਹਨਾਂ ਨੇ ਆਪ ਆਪਣੀ ਜ਼ਿੰਦਗੀ ਵਿੱਚ ਗੁਰਮਤਿ ਦਾ ਸਿਧਾਂਤ ਸੰਗਤਾਂ ਨੂੰ ਦ੍ਰਿੜ ਕਰਾਇਆ, ਇਹਨਾਂ ਆਪਣੇ ਜੀਵਨ ਅੰਦਰ ਵੀ ਇਹ ਕਮਾਉਣਾ ਕੀਤਾ ਹੈ, ਬੜੀ ਵੱਡੀ ਗੁਰੂ ਸਾਹਿਬ ਦੀ ਇਹਨਾਂ ਤੇ ਰਹਿਮਤ ਹੈ ਜੀ। ਸੋ ਆਓ ਹੁਣ ਪ੍ਰੋਫੈਸਰ ਸਾਹਿਬ ਆਪ ਸੰਗਤਾਂ ਦਾ ਧੰਨਵਾਦ ਕਰਨਗੇ, ਕੁਝ ਚੰਦ ਸ਼ਬਦ ਆਪ ਜੀ ਦੇ ਨਾਲ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਵਨ ਦਾ ਉਹ ਸਮਾਂ ਅਕਸਰ ਜਿਹਦੇ ਵਿੱਚ ਪਰਿਵਾਰਕ ਮੈਂਬਰ ਡੋਲ ਜਾਂਦੇ ਨੇ। ਗੁਰਮਤਿ ਅਨੁਸਾਰ ਅਸੀਂ ਰੋਜ਼ ਅਰਦਾਸ ਵਿੱਚ ਵੀ ਇੱਕ ਗੱਲ ਕਹਿੰਦੇ ਹਾਂ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤਾਪ। ਸਤਿਗੁਰੂ ਜੀ ਬਖਸ਼ਿਸ਼ ਕਰਨ ਬੱਚਿਆਂ ਪਰਿਵਾਰ ਨੂੰ ਸਾਰਿਆਂ ਨੂੰ ਅਡੋਲਤਾ ਬਖਸ਼ਣ। ਤੇ ਦੂਜੇ ਲਫ਼ਜ਼ਾਂ ਵਿੱਚ ਮੈਂ ਆਪ ਜੀ ਦੀ ਸਾਰਿਆਂ ਦੀ ਇਕੱਤਰਤਾ, ਸ਼ਮੂਲੀਅਤ ਵੀ ਇਹ ਸਾਬਤ ਕਰਦੀ ਹੈ ਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਤੁਹਾਡੇ ਵਿੱਚ ਪ੍ਰਭੂ ਆਪ ਨਿਵਾਸ ਕਰਦਾ ਹੈ। ਇਸ ਲਈ ਪ੍ਰਭੂ ਦੇ ਸ਼ਮੂਲੀਅਤ ਦੀ ਪ੍ਰਤੀਕ ਬਣ ਬੈਠੀ ਸਾਧ ਸੰਗਤ, ਮੈਂ ਦੋ ਚਾਰ ਲਫ਼ਜ਼ ਤੁਹਾਡੇ ਨਾਲ ਸਾਂਝੇ ਗੁਰਬਾਣੀ ਰਾਹੀਂ ਕਰਨਾ ਚਾਹਨਾ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਰਤਨ ਸ਼ੁਰੂ ਹੋਇਆ। ਕੀਰਤਨੀਏ ਵੀਰ ਨੇ ਸਭ ਤੋਂ ਪਹਿਲਾਂ ਜਿਹੜਾ ਸ਼ਬਦ ਪੜ੍ਹਿਆ, ਉਹਦੀ ਲਾਈਨ ਜਿਸ ਨੇ ਮੈਨੂੰ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨ ਲਈ ਪ੍ਰੇਰਿਆ, ਉਹ ਲਾਈਨ ਸੀ, ਸਾਧੋ ਰਚਨਾ ਰਾਮ ਬਣਾਈ। ਪ੍ਰਭੂ ਨੇ ਸੰਸਾਰ ਦੀ ਰਚਨਾ ਕੀਤੀ, ਪਰ ਨਾਲ ਅੱਗੇ ਜਾ ਕੇ ਇੱਕ ਉਸ ਰਚਨਾ ਦੇ ਸੰਬੰਧ ਵਿੱਚ ਜਿਹੜਾ ਫੈਸਲਾ ਦਿੱਤਾ ਇਸੇ ਸ਼ਬਦ ਵਿੱਚ, ਉਹ ਸੀ ਜਿਉ ਸੁਪਨਾ ਰਹਿਣਾਈ। ਝੂਠਾ ਧਨ ਸਾਚਾ ਕਰ ਮਾਨਿਆ, ਜਿਉ ਸੁਪਨਾ ਰਹਿਣਾਈ। ਜਿਹੜੀ ਰਚਨਾ ਉਸਨੇ ਬਣਾਈ, ਜਿਸ ਰਚਨਾ ਦਾ ਅਸੀਂ ਤੁਸੀਂ ਸਾਰੇ ਹਿੱਸਾ, ਉਹ ਰਚਨਾ ਇੱਕ ਸੁਪਨੇ ਦੀ ਨਿਆਈ ਬਣਾਈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਬਦ ਸੀ, ਜਿਉ ਸੁਪਨਾ ਰਹਿਣਾਈ। ਤਾਂ ਸਾਨੂੰ ਇਹ ਸਮਝਣ ਲਈ ਬੜਾ ਆਸਾਨ ਹੋ ਜਾਏਗਾ ਕਿ ਸਾਡਾ ਜੀਵਨ ਕੀ ਹੈ। ਸਤਿਗੁਰੂ ਨੇ ਵੀ ਸਵਾਲ ਕੀਤਾ ਹੈ, ਜਗ ਜੀਵਨ ਐਸਾ ਸੁਪਨੇ ਜੈਸਾ। ਸੁਪਨੇ ਦੀਆਂ ਦੋ ਚੀਜ਼ਾਂ ਸਮਝਣ ਵਾਲੀਆਂ ਨੇ। ਸੁਪਨੇ ਵਿੱਚ ਮਨੁੱਖ ਖਿਲਾਰਾ ਪਾਉਂਦਾ ਹੈ, ਘਰ, ਕੋਠੀਆਂ, ਕਾਰੋਬਾਰ, ਦੁਕਾਨਾਂ, ਰਿਸ਼ਤੇਦਾਰੀਆਂ, ਮਿੱਤਰ, ਦੋਸਤ, ਸਾਰਾ ਕੁਝ ਸੁਪਨੇ ਵਿੱਚ ਬਣ ਜਾਂਦਾ ਹੈ। ਇਹ ਨਹੀਂ ਕਿ ਸੁਪਨਾ ਇਕੱਲਾ ਹੁੰਦਾ ਹੈ, ਬੜੇ ਖਿਲਾਰੇ ਦਾ ਪ੍ਰਤੀਕ ਹੁੰਦਾ ਹੈ। ਪਰ ਇੱਕ ਖਿਆਲ ਕਰਿਓ, ਸੁਪਨਾ ਟੁੱਟਦਿਆਂ ਵੀ ਪਲ ਨਹੀਂ ਲੱਗਦਾ। ਉਹ ਸੁਪਨਾ ਜਦੋਂ ਟੁੱਟਦਾ ਹੈ, ਉਦੋਂ ਮਹਿਸੂਸ ਅਹਿਸਾਸ ਹੁੰਦਾ ਹੈ ਕਿ ਜੋ ਕੁਛ ਮੈਂ ਬਣਾਇਆ ਸੀ, ਜੋ ਕੁਝ ਮੈਂ ਦੇਖ ਰਿਹਾ ਸਾਂ, ਜੋ ਕੁਝ ਮੈਂ ਭੋਗ ਰਿਹਾ ਸਾਂ, ਉਹ ਕੀ ਸੀ? ਸਤਿਗੁਰੂ ਨੇ ਬਾਣੀ ਵਿੱਚ ਆਪਣੀ ਰਚਨਾ ਤੋਂ ਇੱਕ ਗੱਲ ਆਖੀ, ਕਹਿਣ ਲੱਗੇ, ਮਾਏ ਬਾਪ ਪੁੱਤਰ ਸਭ ਹਰ ਕੇ ਕੀਏ, ਉਹ ਵੀ ਸੁਪਨੇ ਵਿੱਚ ਬਣਾ ਦਿੱਤੇ। ਜੀ ਰਚਨਾ ਹੁੰਦੀ ਹੈ।
ਤਾਂ ਉਸ ਰਚਨਾ ਦਾ ਇਹ ਵੀ ਹਿੱਸਾ ਨੇ, ਮਾਏ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਉਸ ਹਰੀ ਨੇ ਸੰਬੰਧੀ ਵੀ ਪੈਦਾ ਕਰ ਦਿੱਤੇ, ਕੋਈ ਭੈਣ ਬਣ ਗਈ, ਕੋਈ ਬੱਚੀ ਬਣ ਗਈ, ਕੋਈ ਮਾਂ ਬਣ ਗਈ, ਕੋਈ ਬਾਪ ਬਣ ਗਿਆ। ਪਰ ਹੈ ਸੁਪਨਾ। ਰਿਸ਼ਤੇ ਹਨ, ਰਿਸ਼ਤੇ ਜਦੋਂ ਟੁੱਟਦੇ ਨੇ ਦੁੱਖ ਹੁੰਦਾ ਹੈ, ਪਰ ਗੁਰਬਾਣੀ ਨੇ ਬੜੀ ਚੰਗੀ ਤਰ੍ਹਾਂ ਸਮਝਾਇਆ ਹੈ ਤਾਂ ਕਿ ਇਸ ਨੂੰ ਧੀਰਜ ਰਹੇ, ਇਹਨੂੰ ਪਤਾ ਹੋਵੇ ਸੁਪਨਾ ਹੈ। ਜਦੋਂ ਸੁਪਨਾ ਟੁੱਟਦਾ ਹੈ, ਉਸ ਤੋਂ ਬਾਅਦ ਉਹ ਜਿਹੜਾ ਅਡੰਬਰ ਉਸਨੇ ਸੁਪਨੇ ਵਿੱਚ ਬਣਾਇਆ ਹੁੰਦਾ ਹੈ, ਕਾਰਾਂ, ਕੋਠੀਆਂ, ਕਾਰੋਬਾਰ, ਭੈਣਾਂ, ਭਰਾ, ਪਰਿਵਾਰ, ਉਹ ਪਲ ਵਿੱਚ ਕਿਉਂ ਖਤਮ ਹੋ ਜਾਂਦਾ ਹੈ? ਨਿਰਾ ਪਲ ਵਿੱਚ ਖਤਮ ਹੀ ਨਹੀਂ ਹੁੰਦਾ, ਉਹਦੀ ਕੋਈ ਰਿਪੋਰਟ ਵੀ ਨਹੀਂ ਕੀਤੀ ਜਾ ਸਕਦੀ। ਮਨੁੱਖ ਦਾ ਕੋਈ ਨੁਕਸਾਨ ਹੋ ਜਾਏ, ਕੋਈ ਚੀਜ਼ ਢਹਿ ਜਾਏ, ਕੋਈ ਚੀਜ਼ ਗੁਆਚ ਜਾਏ, ਮਨੁੱਖ ਕੋਈ ਇਨਕੁਆਰੀ ਕਰਾਉਂਦਾ ਹੈ, ਕੋਈ ਰਿਪੋਰਟ ਕਰਦਾ ਹੈ। ਪਰ ਜਦੋਂ ਇਹ ਸੁਪਨਾ ਟੁੱਟਦਾ ਹੈ, ਜਦੋਂ ਇੱਥੇ ਸਭ ਕੁਝ ਗੁਆਚਦਾ ਹੈ, ਉਦੋਂ ਕੋਈ ਰਿਪੋਰਟ ਕਿਹਦੇ ਦਰ ਤੇ ਕਰਾਂ? ਇੱਥੇ ਕੋਈ ਇਨਕੁਆਰੀ ਨਹੀਂ। ਸਤਿਗੁਰੂ ਨੇ ਬਾਣੀ ਵਿੱਚ ਕਿਉਂ ਕਹਿ ਦਿੱਤਾ? ਕਹਿਣ ਲੱਗੇ, ਕੌਣ ਕੋ ਪੂਤ, ਕਿਹੜਾ ਪੁੱਤਰ ਬਣਿਆ ਸੀ? ਸੁਪਨੇ ਵਿੱਚ ਵੀ ਬਣਿਆ ਸੀ। ਕੌਣ ਕੋ ਪੂਤ ਪਿਤਾ ਕਹੋ ਕਾਕੋ, ਕੌਣ ਮਰੇ ਕੋ ਦੇ ਸੰਤਾਪੋ। ਅਗਲੀ ਲਾਈਨ ਵਿੱਚ ਕਹਿਣ ਲੱਗੇ, ਮੈਨੂੰ ਇਉਂ ਦਿਸਦਾ ਹੈ, ਹਰ ਠੱਗ ਜਗ ਕੋ ਠਗੌਰੀ ਲਾਈ। ਠਗੌਰੀ ਵੀ ਉਸੇ ਨੂੰ ਕਹਿੰਦੇ ਨੇ ਜਿਹਦੇ ਵਿੱਚ ਜੋ ਕੁਝ ਹੋਵੇ ਨਜ਼ਰ ਆਵੇ ਉਹ ਨਾ ਹੋਵੇ। ਸੁਪਨਾ ਵੀ ਉਸ ਨੂੰ ਕਹਿੰਦੇ ਨੇ, ਜੋ ਕੁਝ ਮਨੁੱਖ ਦੇਖਦਾ ਹੈ ਸੁਪਨੇ ਵਿੱਚ ਉਹ ਅਸਲੀਅਤ ਨਹੀਂ ਹੁੰਦਾ। ਜਗ ਜੀਵਨ ਐਸਾ ਸੁਪਨੇ ਜੈਸਾ, ਜੀਵਨ ਸੁਪਨ ਸਮਾਨੰ। ਕਹਿਣ ਲੱਗੇ ਬਸ ਇਹੋ ਗੱਲ ਸਮਝਣੀ ਹੈ, ਜਿਸ ਦਿਨ ਗੁਰੂ ਦੀ ਸਮਝਾਈ ਹੋਈ ਇਹ ਗੱਲ ਸਮਝ ਪੈ ਜਾਏ ਤੇ ਫਿਰ ਮਨੁੱਖ ਆਖਦਾ ਹੈ, ਜਿਸ ਠਾਕੁਰ ਸਿਉ ਨਾਹੀ ਤਾ ਚਾਰਾ, ਦੇਹ ਲਹਿ ਏਕ ਤੂੰ, ਦੇਣ ਵਾਲਾ ਵੀ ਤੂੰ ਸੈਂ ਜੀਵਨ, ਤੇ ਜੀਵਨ ਲੈਣ ਵਾਲਾ ਵੀ ਤੂੰ ਹੈ।
ਸਤਿਗੁਰੂ ਨੇ ਬਾਣੀ ਵਿੱਚ ਕਿਹਾ ਆਖਿਆ, ਕਹਿਣ ਲੱਗੇ, ਮੈਂ ਦੇਖਦਾ ਕੀ ਹਾਂ, ਜਿਹਨੇ ਦਿੱਤਾ ਸੀ ਉਸੇ ਨੇ ਲਿਆ ਹੈ। ਜਿਹਨੇ ਦਿੱਤਾ ਸੀ। ਸਤਿਗੁਰੂ ਬਾਬਾ ਕਬੀਰ ਜੀ ਨੇ ਵੀ ਇੱਕ ਲਫ਼ਜ਼ ਆਖਿਆ, ਕਹਿਣ ਲੱਗੇ, ਵੈਦ ਕਹੇ, ਵੈਦ ਕਹੇ ਹਉ ਹੀ ਭਲਾ। ਵੈਦ ਡਾਕਟਰ ਆਖਦਾ ਹੈ, ਮੇਰੇ ਵਿੱਚ ਬੜੀ ਸਿਆਣਪ ਹੈ, ਬਲ ਹੈ, ਮੈਂ ਕਿਸੇ ਦਾ ਰੋਗ ਮਿਟਾ ਕੇ ਉਸ ਨੂੰ ਜੀਵਨ ਦੇ ਸਕਣਾ। ਕਬੀਰ ਵੈਦ ਕਹੇ ਹਉ ਹੀ ਭਲਾ, ਦਾਰੂ ਮੇਰੇ ਵਸ, ਮੈਂ ਕਿਸੇ ਨੂੰ ਜੀਵਨ ਦੇਣਾ। ਪਰ ਅਗਲੀ ਲਾਈਨ ਅੰਦਰ ਬਾਬਾ ਕਬੀਰ ਕਹਿਣ ਲੱਗੇ, ਉਹ ਭੋਲਿਆ ਵੈਦਾ, ਤੂੰ ਮਤ ਸਮਝ ਤੂੰ ਹਰ ਇੱਕ ਨੂੰ ਜੀਵਨ ਦੇ ਸਕਣਾ। ਅਸੀਂ ਵੀ ਇੱਥੇ ਬੜੀ ਕੋਸ਼ਿਸ਼ ਕੀਤੀ ਭਲਾ ਕੋਈ ਜੀਵਨ ਬਚਾ ਲੈ। 4 ਦਿਨ, 5 ਦਿਨ, 6 ਦਿਨ ਇਸੇ ਕੋਸ਼ਿਸ਼ ਵਿੱਚ ਗੁਜ਼ਰੇ, ਪਰ ਬਾਬਾ ਕਬੀਰ ਜੀ ਦੇ ਉਹ ਲਫ਼ਜ਼ ਅਖੀਰ ਸਕਾਰਤ ਹੋ ਉਸੇ ਰੂਪ ਵਿੱਚ ਸਾਹਮਣੇ ਆਏ। ਇੱਕ ਕਬੀਰ ਵੈਦ ਕਹੇ ਹਉ ਹੀ ਭਲਾ, ਦਾਰੂ ਮੇਰੇ ਵਸ, ਇਹ ਤੋ ਵਸਤ ਗੋਪਾਲ ਕੀ, ਮੇਰੀ ਨਹੀਂ, ਤੇਰੀ ਨਹੀਂ, ਜਿੰਦੀ ਸੀ, ਜਿਸ ਨੇ ਦਿਆ ਤਿਸ ਹੀ ਲਿਆ। ਕਹਿਣ ਲੱਗੇ, ਇਹ ਤੋ ਵਸਤ ਗੋਪਾਲ ਕੀ, ਜਬ ਭਾਵੇ ਲੈ ਖਾਸ। ਇਹ ਤਾਂ ਉਹਦੀ ਵਸਤੂ ਹੈ, ਜੀਵਨ ਵੀ ਉਸਨੇ ਦਿੱਤਾ ਹੈ, ਤੇ ਜਿਸ ਵੇਲੇ ਮਰਜ਼ੀ ਉਹ ਲੈਣਾ ਚਾਹੇ, ਉੱਥੇ ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਕੋਈ ਰਿਪੋਰਟ ਵਾਸਤੇ ਆਪਣੇ ਵੱਲੋਂ ਦਰਖਾਸਤ ਨਹੀਂ ਕੀਤੀ ਜਾ ਸਕਦੀ। ਅਖੀਰ ਨੂੰ ਹੁੰਦਾ ਕੀ ਹੈ? ਜਿਸ ਠਾਕਰ ਸਿਉ ਨਾਹੀ ਚਾਰਾ। ਬਸ ਅੱਜ ਅਸੀਂ ਉਹ ਨਮਸਕਾਰ ਕਰਨ ਆਏ ਹਾਂ। ਸਾਰੀ ਸੰਗਤ ਦੇ ਰੂਪ ਵਿੱਚ ਪਰਿਵਾਰ ਉਸ ਅਰਦਾਸ ਦੇ ਰੂਪ ਵਿੱਚ ਆਇਆ ਹੈ, ਜਿਹੜੀ ਅਰਦਾਸ ਦਾ ਜ਼ਿਕਰ ਗੁਰੂ ਨੇ ਕੀਤਾ ਹੈ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ, ਤਾਂ ਕੋ ਕੀਜੈ ਸਦ ਨਮਸਕਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਤਿਕਾਰਯੋਗ ਸਾਬਕਾ ਸਿੰਘ ਸਾਹਿਬ ਜਥੇਦਾਰ professor darshansingh ਜੀ, ਜਿਨ੍ਹਾਂ ਨੇ ਇੱਕ ਬਾਪ ਦੇ ਰੂਪ ਵਿੱਚ ਆਪਣੇ ਪੁੱਤਰ ਦੇ।